ਬਾਹਰ ਨਹੀਂ ਨਿਕਲੇ।
ਸਾਲੀ ਖੜਾਉਣ ਦੀ ਜਗ੍ਹਾ ਗੱਡੀ ਹੈ।
ਸਤਿ ਸ਼੍ਰੀ ਅਕਾਲ ਜੀ।
ਖੜਾਉਣ ਦੀ ਜਗ੍ਹਾ।
ਓ ਵੀਰੇ।
ਆਹ ਗੱਡੀ ਵਾਲਾ ਇੱਕ ਹੋਰਨ ਮਾਰਦਾ ਸੀਗਾ। ਆਹ ਗੱਡੀ ਮੂਹਰੇ ਖੜੀ ਸੀ ਜੀ, ਆਹ ਵਾਲੀ ਇਨੋਵਾ।
ਹਾਂ, ਕਰੋ।
ਆਹ ਖੜ ਜਾਓ, ਖੜ ਜਾਓ ਜੀ। ਉਹ ਖੜ ਜਾ ਬਾਈ, ਤਾਂ
ਮੇਰਾ ਨੰਬਰ ਦੇਖੋ ਗੱਡੀ।
ਨੰਬਰ ਲਿਖੋ।
ਕੋਈ ਨਹੀਂ, ਇਹਦਾ ਵੀ ਲਿਖੋਗਾ।
ਸਾਡੀਆਂ ਵੀਡੀਓ ਬਣਾਉਂਦੇ ਆ। ਕਰੋ, ਕਰੋ, ਲਿਖੋ, ਇਹਦਾ ਵੀ ਲਿਖੋ ਜੀ। ਹਾਂ।
ਵੀਡੀਓ ਬਣਾਉਣ ਨੂੰ ਅਸੀਂ ਕਿੱਥੇ ਮੋਬਾਈਲ ਵੀ ਨਹੀਂ ਹੈਗਾ ਸਾਡੇ ਪਤਾ।
ਚੁੱਪ ਬਾਈ। ਬਾਈ, ਕਿਆ ਗੱਲ ਹੋਈ?
ਵੀਰ ਜੀ, ਅਸੀਂ ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਪੌਣਾ ਘੰਟਾ ਫੋਨ, ਅੱਧਾ ਘੰਟਾ ਅਸੀਂ ਇੱਧਰ ਗੱਡੀਆਂ ਦੀ ਲਾਈਨ ਲੱਗੀ ਵੀ ਸੀ, ਅਸੀਂ ਇਹਨਾਂ ਨੂੰ ਫੋਨ ਮਾਰਦੇ ਨੇ ਹੋਰਨ।
ਫਿਰ ਬਾਈ ਜੀ। ਫਿਰ ਉਹ ਸ਼ੀਸ਼ਾ ਭੰਨਤਾ ਜੀ?
ਹਾਂ ਹਾਂ।
ਫਿਰ ਉਹ
ਸ਼ੀਸ਼ਾ ਨਹੀਂ ਭੰਨਿਆ, ਇਹ ਸਾਨੂੰ ਆਕੜ ਕੇ ਬੋਲੇ, ਕਹਿੰਦੇ ਅਸੀਂ
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਧਰ ਮੇਰੀ ਬਣਾਓ, ਮੇਰੀ ਬਣਾਓ।
ਹਾਂਜੀ।
ਇੱਕ ਮਿੰਟ, ਇੱਕ ਮਿੰਟ।
ਗੱਲ ਕਿਆ ਹੋਈ?
ਇੱਕ ਮਿੰਟ।
2 ਮਿੰਟ ਬਾਈ,
ਸਾਡੇ ਪਤਾ।
ਹੋਰਨ ਯਾਰ, ਅੱਧਾ ਘੰਟਾ ਹੋਰਨ ਮਾਰੀ ਗਏ ਆ, ਇੰਨਾ ਕਾ ਪਤਾ ਨਹੀਂ ਲੱਗਦਾ ਬੰਦੇ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਹੋਰਨ ਇਹਦਾ।
ਕਿਆ ਗੱਲ ਹੋਈ ਵੀਰੇ? ਹਾਂ ਵੀਰੇ, ਦੱਸ, ਬੋਲ, ਬੋਲ, ਕੋਈ ਨਹੀਂ।
ਬਾਈ ਜੀ, ਇੱਕ ਮਿੰਟ, ਪਹਿਲਾਂ ਲਾਈਟਾਂ ਦਿਖਾਓ ਇੱਥੇ, ਲਾਈਟਾਂ ਦਿਖਾਓ ਇੱਥੇ।
ਚਲੋ, ਲਾਈਟਾਂ ਦਿਖਾਤੀ ਜੀ, ਮੰਨ ਲਿਆ। ਚਲੋ, ਚਲੋ, ਹਾਂ।
ਠੀਕ ਆ। ਇੱਥੇ ਗੱਡੀਆਂ ਦੀ ਲਾਈਨ ਲੱਗੀ ਹੋਈ।
ਅੱਛਾ।
ਠੀਕ ਆ। ਸਾਨੂੰ ਐਮਰਜੈਂਸੀ, ਸਾਨੂੰ 1 ਘੰਟਾ ਹੋ ਗਿਆ ਇੱਥੇ ਹਾਰਨ ਮਾਰਦਿਆਂ ਨੂੰ ਵੀ ਬਾਈ ਜੀ ਗੱਡੀ ਸਾਈਡ ਕਰ ਲਓ, ਗੱਡੀ ਸਾਈਡ ਕਰ ਲਓ। ਉਹ ਦੁਕਾਨ 'ਚ ਵੜੇ ਹੋਏ ਸੀ ਇੱਥੇ।
ਵੀਰੇ ਦੇਖੋ, ਤੁਸੀਂ ਪੁਲਿਸ ਕੰਪਲੇਂਟ ਕਰਦੇ, ਸ਼ੀਸ਼ਾ ਭੰਨਣ ਦੀ ਕੋਈ ਉਹ ਨਹੀਂ ਸੀ। ਤੁਸੀਂ ਕੰਪਲੇਂਟ ਕਰ ਦਿੰਦੇ।
ਕਰੀ ਹੈ।
ਦੇਖੋ, ਜੋ ਇਨਸਾਫ ਆ, ਮੈਂ ਕੋਈ ਨਹੀਂ, ਮੇਰੇ ਕੋਈ ਮਾਮੇ ਦੇ ਮੁੰਡੇ ਨਹੀਂ ਲੱਗਦੇ, ਠੀਕ ਆ, ਮੈਂ ਇੱਕ ਪੱਤਰਕਾਰ ਹਾਂ, ਤਾਂ ਸ਼ੀਸ਼ਾ ਭੰਨਣਾ ਇਹ ਨਜਾਇਜ਼ ਆ ਵੀਰੇ। ਤੁਸੀਂ ਇਹਨਾਂ ਨੂੰ ਨਾ ਪੁਲਿਸ ਦੇ ਹਵਾਲੇ ਕਰਕੇ ਚਾਹੇ ਇਹਨਾਂ ਦਾ ਚਲਾਨ ਕਰਾ ਦਿਓ। ਹੁਣ ਇਹਦਾ ਦੱਸੋ ਕਿਆ ਹੱਲ ਕਰੂਗੇ?
ਹੱਲ ਸ਼ੀਸ਼ਾ ਪਵਾ ਦਿੰਦੇ ਆ।
ਹਾਂਜੀ ਮਾਤਾ, ਕਿਆ ਗੱਲ ਹੋਈ, ਦੱਸ ਹੁਣ।
ਵੀਰ, ਅਸੀਂ 5 ਮਿੰਟ ਕਿਹਾ ਵੀ ਰੁਕ ਰਹੇ, ਆ ਰਹੇ ਆ ਵੀਰ, ਇਹਨਾਂ ਨੇ ਅੱਗੇ ਨਹੀਂ ਬੋਲੇ, ਸ਼ੀਸ਼ਾ ਭੰਨਿਆ ਸਾਡਾ ਜੀ। ਆਹ ਤਾਂ ਵਿਚਾਰਾ ਬੋਲਿਆ ਵੀ ਨਹੀਂ, ਗਾਲ ਵੀ ਨਹੀਂ ਕੱਢੀ।
ਕਿਹੜਾ ਪਿੰਡ, ਕਿਹੜਾ ਜੀ? ਕਿਹੜਾ ਪਿੰਡ?
ਸਾਡਾ ਜੀ ਮਾਨਕਪੁਰ ਸ਼ਰੀਫ ਆ ਜੀ।
ਓ ਬਾਈ ਜੀ, ਆਕੜ ਕਰਦੇ ਹੋ ਤੁਸੀਂ?
ਨਹੀਂ ਵੀਰ,
ਅਸੀਂ ਨਹੀਂ ਆਕੜ
ਵੀਰੇ, ਕਿਉਂ ਨਹੀਂ ਆਕੜ ਕਰਦਾ? ਇੱਕ ਮਿੰਟ ਬਾਈ ਜੀ, ਇੱਥੇ ਸਾਰੇ ਖੜੋ। ਕਿੰਨਾ ਟਾਈਮ ਹੋ ਗਿਆ ਮੈਨੂੰ ਹਾਰਨ ਮਾਰਦੇ ਨੂੰ?
ਅਸੀਂ ਕਾਹਨੂੰ ਆਕੜ ਕਰਨੀ?
ਕਿੰਨਾ ਟਾਈਮ ਹੋ ਗਿਆ ਜੀ ਹਾਰਨ ਮਾਰਦੇ ਨੂੰ, ਦੱਸੋਗੇ ਮਾੜਾ ਜਿਹਾ?
ਅਸੀਂ ਨਹੀਂ ਵੀਰੇ ਆਕੜ ਕਰੀ, ਅਸੀਂ ਗੱਲ
ਲਓ ਜੀ, ਸਰੇਆਮ ਬਦਮਾਸ਼ੀ, ਇਹਦਾ ਸ਼ੀਸ਼ਾ ਭੰਨ ਹੋ ਗਿਆ। ਇਹ ਸਰੇਆਮ ਆਹ ਦੇਖੋ ਜੀ, ਇੱਕ ਸਿਰਫ ਗੱਡੀ ਪਾਸੇ ਨਾ ਹੋਣ ਕਾਰਨ ਬੰਦੇ ਨੇ ਆ ਕੇ ਸ਼ੀਸ਼ਾ ਭੰਨ ਦਿੱਤਾ।
ਜਾਣ ਕੇ ਮਾਰੇ। ਗੱਡੀ ਵੀ ਹੈ ਸਾਈਡ ਪਰ, ਗੱਡੀ ਸਾਈਡ ਤੇ ਸੀ। ਬੱਚੇ ਵੀ ਨਾਲ ਤੇ ਆਏ।
ਵੀਰੇ, ਕਿਆ ਗੱਲ ਹੋ ਗਈ ਸੀ ਅੱਜ? ਇਹ ਗੱਡੀ ਦਾ ਸ਼ੀਸ਼ਾ ਕਿਹਨੇ ਭੰਨਿਆ ਤੁਹਾਡੀ ਦਾ?
ਇਹ ਬਾਈ ਗੱਡੀ ਵਾਲੇ ਨੇ ਆਣ ਕੇ ਮਾਰ ਕੇ ਪਿੱਛੇ ਭੰਨਤੇ ਆ ਜੀ।
ਤੁਸੀਂ ਖੜਾਈ ਹੋਈ ਸੀ, ਕਿਆ ਕਰਿਆ ਬਸ?
ਅਸੀਂ ਖੜਾਈ ਤੇ ਅਸੀਂ ਮਾੜਾ ਸਮਾਨ ਲੈਣ ਲੱਗੇ ਤੇ ਜੀ।
ਤੇ ਐਨੇ 'ਚ ਕਿਆ ਕਰਿਆ ਉਹਨਾਂ ਨੇ?
ਬਾਈ ਇਹਨਾਂ ਨੇ ਆਣ ਕੇ ਦਵਾ ਦਾ ਸ਼ੀਸ਼ਾ ਭੰਨਤੇ ਆ ਜੀ।
ਕਿਹੜੀ ਗੱਲ ਪਿੱਛੇ ਭੰਨਿਆ ਬਾਈ ਤੁਹਾਡਾ ਸ਼ੀਸ਼ਾ ਇਹਨਾਂ ਨੇ?
ਬਈ ਕਿ ਗੱਡੀ ਸਾਈਡ ਮੈਂ ਨਹੀਂ ਲਾਈ ਜੀ।